ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ ਆਪਾਂ ਖੜੇ ਆ Radhe Motors Jalandhar. ਬਾਈ ਤੁਸੀਂ ਪਛਾਣ ਹੀ ਲਿੱਤਾ ਹੋਣਾ। ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ। ਵਧੀਆ ਭਾਜੀ, ਵਧੀਆ ਜੀ।
ਸਿਹਤਾਂ ਠੀਕ ਨੇ?
ਹਾਂਜੀ ਹਾਂਜੀ, ਠੀਕ ਠੀਕ।
ਸਿਹਤਾਂ ਨੂੰ ਕਹਿ ਹੋਣੀ ਕੀ ਆ, ਨਰੋਈਆਂ ਸਿਹਤਾਂ ਦੇ ਨਾਲ ਨਰੋਈਆਂ ਗੱਡੀਆਂ ਲੈ ਬਾਈ ਜੀ ਅੱਜ ਤੁਹਾਡੇ ਵਾਸਤੇ ਪੂਰੀਆਂ ਵਧੀਆ ਕੰਡੀਸ਼ਨ ਦੇ ਵਿੱਚ। ਅੱਜ ਤੁਹਾਨੂੰ ਬਲੈਰੋਆਂ ਦਾ ਜੋੜਾ ਵੀ ਦੇਣਾ, ਐਕਸਯੂ ਵੀ ਮਿਲ ਜੂਗੀ, ਕ੍ਰਿਸਟਾ ਦਾ ਜੋੜਾ ਵੀ ਮਿਲ ਜੂਗਾ, ਮਤਲਬ ਜੋੜੇ ਹੀ ਨੇ ਅੱਜ ਹਨਾ ਜ਼ਿਆਦਾਤਰ।
ਤੁਸੀਂ ਅੱਜ ਜਿਹੜੀ ਗੱਡੀ ਕਹੋਗੇ, ਤੁਹਾਨੂੰ ਅੱਜ ਉਹ ਗੱਡੀ ਦੇਵਾਂਗੇ ਕਸਟਮਰ ਨੂੰ। ਲੱਖ ਰੁਪਏ ਤੋਂ ਸ਼ੁਰੂ ਕਰਕੇ ਪੰਜਾਹ ਲੱਖ ਦੀ ਗੱਡੀ ਤੁਹਾਨੂੰ ਦੇਵਾਂਗੇ ਅੱਜ।
ਠੀਕ ਹੈ, ਤੇ ਫਿਰ ਸਟਾਰਟਿੰਗ ਕਰਦੇ ਆਪਾਂ ਬਲੀਨੋ ਤੋਂ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਬਲੀਨੋ ਕਾਰ ਖੜੀ ਆ। ਇਹ ਵੀਰੇ ਪੈਟਰੋਲ ਆ ਕਿ ਡੀਜ਼ਲ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਦੀ ਡੀਜ਼ਲ ਵੇਰੀਐਂਟ ਦੀ ਕਾਰ ਆ ਬਲੀਨੋ।
ਹੂੰ
ਬਹੁਤ ਸੋਹਣੀ ਕਾਰ, ਸੰਭਲੀ ਕਾਰ, ਜੈਨੂਅਨ ਡਰਿਵਨ ਕਾਰ ਆ ਜੀ, ਤੇ ਬਹੁਤ ਹੀ ਮੇਨਟੇਨਡ ਤੇ ਵੈਲ ਮੇਨਟੇਨਡ ਕਾਰ ਹੈ ਜੀ, ਤੇ ਕੰਡੀਸ਼ਨ ਤੁਸੀਂ ਦਿਖਾ ਸਕਦੇ ਹੋ।
ਠੀਕ ਹੈ। ਹੂੰ ਦੋ ਹਜ਼ਾਰ ਪੰਦਰਾਂ ਮਾਡਲ ਡੀਜ਼ਲ ਦੀ ਬਲੀਨੋ ਕਾਰ, ਅੰਦਰੋਂ ਕੰਡੀਸ਼ਨ ਚੈੱਕ ਕਰੋ ਬਾਈ ਜੀ, ਬਹੁਤ ਹੀ ਵਧੀਆ ਕੰਡੀਸ਼ਨ ਦੀ ਕਾਰ ਹੈ। ਦੋ ਹਜ਼ਾਰ ਪੰਦਰਾਂ ਮਾਡਲ ਡੀਜ਼ਲ ਦੀ ਬਲੀਨੋ।
ਡੀਜ਼ਲ ਦੀ।
ਠੀਕ ਹੈ ਬਾਈ, ਤੇ ਰੇਟ ਦੱਸ ਵੀਰੇ ਕੀ ਇਹਦਾ?
ਕੰਡੀਸ਼ਨ ਵੀ ਵਧੀਆ ਤੇ ਰੇਟ ਵੀ ਵਧੀਆ ਦੇਵਾਂਗੇ ਇਹਦਾ ਤੁਹਾਨੂੰ।
ਹਾਂ,
ਵਧੀਆ ਕੰਡੀਸ਼ਨ ਤੇ ਵਧੀਆ ਰੇਟ ਨਾਲ ਕਾਰ ਦੇਵਾਂਗੇ। ਸਿਰਫ ਤੇ ਸਿਰਫ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ ਕਾਰ ਲੈ ਜਾਓ, ਯੈਸ ਨੋ ਪ੍ਰਾਈਸ।
ਤਿੰਨ ਲੱਖ ਨੱਬੇ ਹਜ਼ਾਰ ਦੀ ਡੀਜ਼ਲ ਦੀ ਬਲੀਨੋ।
ਨੱਬੇ ਹਜ਼ਾਰ ਰੁਪਏ।
ਆਹ ਰੇਟ ਦੇ ਵਿੱਚ ਬਾਈ ਜੀ ਬਲੀਨੋ ਨਹੀਂ ਮਿਲਣੀ ਤੁਹਾਨੂੰ ਕਿਤੋਂ, ਜਿੱਥੇ ਮਰਜ਼ੀ ਟਰਾਈ ਕਰ ਲਿਓ ਤੇ ਜਿਹੜੇ ਵੀਰ ਨੂੰ ਚਾਹੀਦੇ ਕਰ ਲਿਓ ਕਾਲ। ਅੱਛਾ, ਲੋਨ ਕਿੰਨੇ ਦਾ ਕਰਾ ਦੋਗੇ? ਤੇ
ਲੋਨ ਸਾਢੇ ਤਿੰਨ ਲੱਖ ਦਾ ਲੋਨ ਕਰਾ ਦਿਆਂਗੇ।
ਚਾਲੀ ਹਜ਼ਾਰ ਰੁਪਇਆ ਲੈ ਕੇ ਆਉਣਾ ਡਾਊਨ ਪੇਮੈਂਟ ਦਾ ਸਿਰਫ। ਤੇ ਅੱਗੇ ਫਿਰ ਡੀਜ਼ਲ ਦੀ ਕਾਰ, ਟਾਟਾ ਦੀ ਝੋਟਾ ਕਾਰ, ਐ ਕਹਿ ਸਕਦੇ ਤੁਸੀਂ ਪੰਜ ਸਟਾਰ ਸੇਫਟੀ ਰੇਟਿੰਗ ਦੇ ਨਾਲ ਆਉਂਦੀ ਆ ਬਾਈ ਨੈਕਸਨ। ਦੱਸੋ ਵੀਰੇ।
ਦੋ ਹਜ਼ਾਰ ਅਠਾਰਾਂ ਮਾਡਲ, ਪਹਿਲੇ ਨਾਂ ਦੀ ਡੀਜ਼ਲ ਦੀ ਕਾਰ, ਬਹੁਤ ਹੀ ਜੈਨੂਅਨ ਤੇ ਸੰਭਲੀ ਕਾਰ ਹੈ ਜੀ।
ਹੂੰ
ਇਹਦੇ ਲਈ ਆਪਾਂ ਪੈਸੇ ਕੋਈ ਨਹੀਂ ਮੰਗਣੇ, ਸਿਰਫ ਡਾਊਨ ਪੇਮੈਂਟ ਮੰਗਣੀ ਹੈ, ਜਿਹੜੀ ਕਿ ਤੁਸੀਂ ਪੰਜਾਹ ਤੋਂ ਸੱਠ ਸੱਤਰ ਹਜ਼ਾਰ ਡਾਊਨ ਪੇਮੈਂਟ ਲਿਆਓ ਤੇ ਫੁੱਲ ਲੋਨ ਕਰਾ ਗੱਡੀ ਲੈ ਜਾਓ ਸਾਡੇ ਕੋਲ, ਪਹਿਲੇ ਨਾਂ ਦੀ ਕਾਰ।
ਜੀ ਠੀਕ ਹੈ। ਪਹਿਲੇ ਨਾਂ ਦੀ ਅਠਾਰਾਂ ਮਾਡਲ ਡੀਜ਼ਲ ਦੀ ਨੈਕਸਨ।
ਅਠਾਰਾਂ ਮਾਡਲ ਡੀਜ਼ਲ, ਡੀਜ਼ਲ,
ਠੀਕ ਹੈ, ਚੱਲੀ ਕਿੰਨੀ ਹੈ?
ਅੱਸੀ ਹਜ਼ਾਰ,
ਅੱਸੀ ਹਜ਼ਾਰ ਚੱਲੀ ਹੈ ਤੇ ਕੰਡੀਸ਼ਨ ਦੀ ਪੂਰੀ ਸਾਫ ਸੁਥਰੀ ਹੈ ਨਾ।
ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਆ।
ਪੀ ਬੀ ਦਸ ਲੁਧਿਆਣੇ ਦਾ ਨੰਬਰ ਆ। ਕਿੰਨੀ ਡਾਊਨ ਪੇਮੈਂਟ?
ਪੰਜਾਹ ਤੋਂ ਸੱਤਰ ਹਜ਼ਾਰ ਰੁਪਏ ਲਾਓ, ਬਾਕੀ ਫੁੱਲ ਲੋਨ ਕਰਾ ਲਓ।
ਲਓ ਜੀ, ਬਹੁਤ ਵਾਜਬ ਰੇਟ ਦੇ ਵਿੱਚ ਤੁਹਾਨੂੰ ਗੱਡੀ ਮਿਲ ਜੂ। ਬਾਈ ਨਾਲ ਸਿੱਧਾ ਫੋਨ ਦੇ ਉੱਤੇ ਸੰਪਰਕ ਕਰਕੇ ਪੁੱਛ ਲਿਓ ਰੇਟ। ਤੇ ਅੱਗੇ ਆ ਗਈ ਬਾਈ ਜੀ ਆਈ ਟਵੰਟੀ।
ਇਹਨੂੰ ਆਈ ਟਵੰਟੀ ਕਹਿ ਲਓ ਜਾਂ ਮਿੰਨੀ ਕਰੇਟਾ ਕਹਿ ਲਓ।
ਹੂੰ ਠੀਕ ਹੈ।
ਜਿੰਨੇ ਕਰੇਟਾ ਦੇ ਫੀਚਰ ਜਾਂ ਲਗਜ਼ਰੀ ਦਾ ਸੁਪਨਾ ਲੈਣਾ ਵਾ, ਗੱਡੀ ਵਧੀਆ ਕਰੇਟਾ ਦੇ ਫੀਚਰਾਂ ਦੇ ਨਾਲ, ਲੇਕਿਨ ਰੇਟ ਆਈ ਟਵੰਟੀਆਂ ਵਾਲਾ।
ਹੂੰ ਇਹ
ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ, ਡਿਊਲ ਇੰਟੀਰੀਅਰ ਦੇ ਨਾਲ, ਜਿਹੜਾ ਕਿ ਕਰੇਟਾ ਦੇ ਵਿੱਚ ਵੀ ਆਉਂਦਾ ਡਬਲ ਇੰਟੀਰੀਅਰ, ਸਭ ਤੋਂ ਟੌਪ ਮਾਡਲ, ਜਿਹੜੀ ਜਦੋਂ ਨਵੀਂ ਕਿ ਬਾਰਾਂ ਤੇਰਾਂ ਲੱਖ ਦੀ ਕਾਰ ਸੀਗੀ ਇਹ।
ਹੂੰ ਠੀਕ ਹੈ।
ਬਹੁਤ ਛੋਟੇ ਰੇਟ ਤੁਹਾਨੂੰ ਕਾਰ ਦੇ ਦੇਣੀ, ਪਹਿਲੇ ਨਾਂ ਦੀ ਡੀਜ਼ਲ, ਚਾਰ ਪਝੱਤਰ ਦੀ ਆਸਕਿੰਗ ਹੈ।
ਮਾਡਲ ਦੋ ਹਜ਼ਾਰ ਹੂੰ
ਜਿਹੜਾ ਜੱਸੇ ਦੇ ਵੀਡੀਓ ਦੇਖ ਕੇ ਆਏਗਾ, ਸਾਢੇ ਚਾਰ ਲੱਖ ਰੁਪਏ ਦੀ ਯੈਸ ਨੋ ਕਾਰ ਤੁਹਾਨੂੰ ਦੇ ਦਿਆਂਗੇ ਜੀ।
ਮਾਡਲ ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਪੰਦਰਾਂ ਮਾਡਲ ਡੀਜ਼ਲ ਦੀ ਕਾਰ ਆ ਬਾਈ ਜੀ, ਆਈ ਟਵੰਟੀ ਐਕਟਿਵ ਸਪੈਸ਼ਲ ਐਡੀਸ਼ਨ ਗੱਡੀ ਆ।
ਪੰਦਰਾਂ।
ਬਾਕੀ ਆਈ ਟਵੰਟੀ ਬਾਰੇ ਪਤਾ ਹੀ ਆ ਬਾਈ ਇਹਨੂੰ। ਤੇ ਅੱਗੇ ਆ ਗਈ ਬਾਈ ਜੀ ਸਵਿਫਟ ਕਾਰ, ਇਹਦੇ ਬਾਰੇ ਦੱਸੀ ਵੀਰੇ।
ਅੱਜ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ ਦੋ ਸਵਿਫਟਾਂ ਪੈਟਰੋਲ ਦੀਆਂ, ਉੱਨੀ ਤੇ ਵੀਹ ਮਾਡਲ ਦੀਆਂ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ 'ਚ ਕਾਰ ਤੇ ਦੋਨੇ ਹੀ ਪਹਿਲੇ ਨਾਲ ਸੰਭਲੀਆਂ ਹੋਈਆਂ ਕਾਰ ਹੈਗੀਆਂ ਜੀ।
ਜੀ। ਹੂੰ ਠੀਕ ਆ। ਆ ਕਿੰਨੇ ਮਾਡਲ ਹੈ?
ਇਹ ਦੋ ਹਜ਼ਾਰ ਉੱਨੀ ਮਾਡਲ, ਬ੍ਰੈਂਡ ਨਿਊ ਕੰਡੀਸ਼ਨ, ਪਹਿਲੇ ਨਾਂ ਦੀ, ਪਚਵੰਜਾ ਤੋਂ ਸੱਠ ਹਜ਼ਾਰ ਚੱਲੀ ਵਿਦ ਕੰਪਨੀ ਰਿਕਾਰਡ।
ਹੂੰ ਠੀਕ ਹੈ
ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ, ਤੁਸੀਂ ਆਓ ਤੇ ਨਵੇਂ ਟਾਇਰ ਆ ਕਾਰ ਨੂੰ, ਬ੍ਰੈਂਡ ਨਿਊ ਕੰਡੀਸ਼ਨ 'ਚ।
ਜੀ। ਦੋ ਹਜ਼ਾਰ ਉੱਨੀ ਮਾਡਲ ਪਹਿਲੇ ਨਾਂ ਦੀ ਵੀ ਐਕਸ ਆਈ ਆ।
V X I petrol,
ਠੀਕ ਹੈ, ਰੇਟ ਕੀ ਹੈ?
ਡਿਮਾਂਡ ਹੈਗੀ ਜੀ ਇਹਦੀ ਪੰਜ ਲੱਖ ਚਾਲੀ ਹਜ਼ਾਰ ਦੀ। ਯੈਸ ਨੋ ਵਾਲਾ ਪ੍ਰਾਈਸ ਸਵਾ ਪੰਜ ਲੱਖ ਦੀ ਫਿਕਸ ਪ੍ਰਾਈਸ ਨਾਲ ਤੁਹਾਨੂੰ ਕਾਰ ਦੇ ਦਾਂਗੇ, ਉੱਨੀ ਮਾਡਲ ਪਹਿਲੇ
ਸਵਾ ਪੰਜ ਲੱਖ ਦੀ ਉੱਨੀ ਮਾਡਲ ਸਵਿਫਟ ਮਿਲ ਜੂ ਬਾਈ ਜੀ। ਡਾਊਨ ਪੇਮੈਂਟ ਸੱਠ
ਡਾਊਨ ਪੇਮੈਂਟ ਲੱਖ ਰੁਪਏ ਲਿਆਓ, ਬਾਕੀ ਲੋਨ ਕਰਾ ਦਿਆਂਗੇ।
ਲੱਖ ਰੁਪਈਆ?
ਲੱਖ ਰੁਪਏ ਲਿਆਓ।
ਠੀਕ ਹੈ ਜੀ। ਤੇ ਆਹ ਕਿੰਨੇ ਮਾਡਲ ਹੈ ਵੀਰੇ?
ਇਹ ਵੀਹ ਮਾਡਲ ਹੈ ਵੀਰ ਜੀ, ਇਹ ਵੀ ਪਹਿਲੇ ਨਾਂ ਦੀ ਕਾਰ ਹੈ। ਉੱਨੀ ਤੁਹਾਨੂੰ ਦੇਵਾਂਗੇ ਸਵਾ ਪੰਜ ਦੀ, ਵੀਹ ਤੁਹਾਨੂੰ ਦੇਵਾਂਗੇ ਯੈਸ ਨੋ ਪੰਜ ਲੱਖ ਤੇ ਚਾਲੀ ਹਜ਼ਾਰ ਦੀ ਕਾਰ ਫਿਕਸ ਪ੍ਰਾਈਸ ਨਾਲ ਦੇਵਾਂਗੇ।
ਪੰਜ ਲੱਖ ਚਾਲੀ ਹਜ਼ਾਰ ਦੀ ਦੋ ਹਜ਼ਾਰ ਵੀਹ ਮਾਡਲ ਗੱਡੀ ਮਿਲ ਜੂ ਬਾਈ ਜੀ, ਇਹ ਵੀ V X I petrol ਠੀਕ ਹੈ।
V X I petrol ਆ।
ਕੰਡੀਸ਼ਨ ਦੀਆਂ ਦੋਨੇ ਹੀ ਗੱਡੀਆਂ ਵਧੀਆ ਨੇ, ਟਾਇਰ ਟੱਪਾ ਵਧੀਆ, ਕੋਈ ਕੰਮ ਖਰਚ ਨਹੀਂ ਹੈਗਾ।
ਕੋਈ ਕੰਮ ਖਰਚਾ ਨਹੀਂ ਹੈਗਾ ਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਕਰੇਟਾ ਡੀਜ਼ਲ ਦੀ, ਦੱਸਿਓ ਵੀਰੇ।
ਇਹ ਜੱਸੇ ਵੀਰ ਅਸੀਂ ਲੱਭ ਕੇ ਲਿਆਏ ਆ ਛੋਟੇ ਬਜਟ ਦੇ ਵਿੱਚ ਕਰੇਟਾ ਡੀਜ਼ਲ ਨਿਊ ਸ਼ੇਪ ਦੇ ਵਿੱਚ, ਜਿਹੜੀ ਕਿ ਮਿਲਦੀ ਬਹੁਤ ਘੱਟ ਆ ਜੀ।
ਹੂੰ ਬਿਲਕੁਲ।
ਕਰੇਟਾ ਦਾ ਬਜਟ ਦਸ ਲੱਖ ਤੋਂ ਅੰਡਰ ਬਹੁਤ ਘੱਟ ਮਿਲਦਾ ਹੈ। ਇਹ ਤੁਹਾਨੂੰ ਅਸੀਂ ਬਿਲਕੁਲ ਛੋਟੇ ਰੇਟ 'ਚ ਕਾਰ ਦੇਣ ਜਾ ਰਹੇ ਹਾਂ। ਪਹਿਲੇ ਨਾਂ ਦੀ ਕਰੇਟਾ ਰਹੇਗੀ, ਡੀਜ਼ਲ, ਸਤਾਹਠ ਤੋਂ ਸੱਤਰ ਹਜ਼ਾਰ ਚੱਲੀ।
ਠੀਕ ਹੈ।
ਯੈਸ ਨੋ ਇਹਦਾ ਪ੍ਰਾਈਸ ਤੁਹਾਨੂੰ ਦੇਵਾਂਗੇ ਸਵਾ ਨੌ ਲੱਖ ਰੁਪਏ ਦੀ ਕਾਰ ਤੁਹਾਨੂੰ ਦੇ ਦੇਵਾਂਗੇ ਜੀ।
ਸਵਾ ਨੌ ਲੱਖ ਦੀ ਦੋ ਹਜ਼ਾਰ ਵੀਹ ਮਾਡਲ ਨਵੀਂ ਸ਼ੇਪ ਵਾਲੀ ਕਰੇਟਾ, ਉਹ ਵੀ ਪਹਿਲੇ ਨਾਂ ਦੀ।
ਪਹਿਲੇ ਨਾਂ ਦੀ।
ਉਹ ਵੀ ਡੀਜ਼ਲ ਚ।
ਡੀਜ਼ਲ।
ਠੀਕ ਹੈ।
ਅਲੋਏ ਟਾਇਰ ਦਿਖਾ ਦੇ ਜੱਸੇ।
ਬਿਲਕੁਲ।
ਇਹ ਗੱਡੀ ਨਾ ਰੁਕਣੀ ਨਹੀਂ ਹੈਗੀ। ਜੇ ਤੇਰੀ ਜਿੱਦਾਂ ਤੇਰੀ ਵੀਡੀਓ ਪੈ ਗਈ, ਲੋਕਾਂ ਨੇ ਫੋਨ ਤੇ ਬਿਆਨਾ, ਜਿੰਨੇ ਪਹਿਲੇ ਵੀਡੀਓ ਦੇਖ ਲਈ, ਇਹਦਾ ਬਿਆਨਾ ਕਰ ਲਓ ਤੇ ਗੱਡੀ ਲੈ ਜਾਓ।
ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਹੈ।
ਐਕਸੀਡੈਂਟ ਦੀ ਫੁੱਲ ਗਾਰੰਟੀ ਲਵਾਂਗੇ।
ਐਕਸੀਡੈਂਟ ਦੀ ਕਿ ਨਾਨ ਐਕਸੀਡੈਂਟ ਦੀ?
ਕਿ ਨਾਨ ਐਕਸੀਡੈਂਟ ਕਾਰ ਰਹੇਗੀ, ਫੁੱਲ ਗਾਰੰਟੀ ਲਵਾਂਗੇ।
ਨਾਨ ਐਕਸੀਡੈਂਟ ਦੀ ਬਾਈ ਫੁੱਲ ਗਾਰੰਟੀ, ਐਕਸੀਡੈਂਟ ਦੀ ਨਹੀਂ, ਕਹਿਣ ਚ ਆ ਜਾਂਦਾ। ਤੇ ਅਲਾਏ ਟਾਇਰ ਬਹੁਤ ਵਧੀਆ ਪਏ ਹੋਏ ਨੇ। ਅੱਛਾ, ਡਾਊਨ ਪੇਮੈਂਟ ਦੱਸੋ ਜੀ ਕਿੰਨੀ ਚਾਹੀਦੀ ਹੈ?
ਡਾਊਨ ਪੇਮੈਂਟ ਸਾਨੂੰ ਦੋ ਤੋਂ ਢਾਈ ਲੱਖ ਰੁਪਏ ਲਾਓ, ਬਾਕੀ ਲੋਨ ਕਰਾ ਦੇਵਾਂਗੇ।
ਠੀਕ ਹੈ। ਤੇ ਅੱਗੇ ਆ ਗਈ ਬਾਈ ਜੀ ਇਨੋਵਾ ਕ੍ਰਿਸਟਾ, ਦੱਸਿਓ ਵੀਰੇ।
ਇਹ ਜੱਸੇ ਆਪਾਂ ਲਿਆਂਦੀ ਇਨੋਵਾ ਕ੍ਰਿਸਟਾ, ਜਿਹੜਾ ਕਿ ਅੱਜ ਤੋਹਫਾ ਰਹਿਣ ਵਾਲਾ ਲੋਕਾਂ ਵਾਸਤੇ, ਰੇਟ ਵੱਲ ਪੱਖੋਂ ਵੀ ਤੇ ਗੱਡੀ ਪੱਖੋਂ ਵੀ।
ਠੀਕ ਹੈ।
ਦੋ ਹਜ਼ਾਰ ਸੋਲਾਂ ਮਾਡਲ ਦੀ Innova Crysta, push button start, manual ਚ ਰਹੇਗੀ, ਵੀਹ ਵੇਰੀਐਂਟ।
ਠੀਕ ਹੈ।
ਦੋ ਹਜ਼ਾਰ ਸੋਲਾਂ ਮਾਡਲ, ਪੁਸ਼ ਬਟਨ, ਮੈਨੂਅਲ, ਵੀਹ ਵੇਰੀਐਂਟ ਚ।
ਠੀਕ ਹੈ।
ਗੱਡੀ ਦੀ ਕੰਡੀਸ਼ਨ ਦਿਖਾ ਦੇ ਜੱਸੇ। ਤੇ ਗੱਡੀ ਸਿਰਫ ਤੇ ਸਿਰਫ ਅਠਾਹਠ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ।
ਹੂੰ
ਮੀਟਰ ਦੀ ਗਾਰੰਟੀ ਫੁੱਲ ਦੇਵਾਂਗੇ, ਗੱਡੀ ਦੀ ਫੁੱਲ ਗਾਰੰਟੀ ਦੇਵਾਂਗੇ ਜੀ।
ਅੱਛਾ, ਕੰਪਨੀ ਰਿਕਾਰਡ ਦੇ ਨਾਲ ਸਿਰਫ ਅਠਾਹਠ ਹਜ਼ਾਰ ਚੱਲੀ ਆ।
ਜੀ, ਅਠਾਹਠ ਹਜ਼ਾਰ ਚੱਲੀ, ਲੇਟੈਸਟ ਸਰਵਿਸ ਕੰਪਨੀ 'ਚ ਹੋਈ।
ਠੀਕ ਹੈ।
ਜੀ, ਟਾਇਰ ਟੱਪਾ ਨਵਾਂ, ਖਰਚਾ ਕੋਈ ਨਹੀਂ। ਰੇਟ ਰੇਟ ਬਹੁਤ ਛੋਟਾ ਜਿਹਾ, ਇੱਕੋ ਹੀ ਰੇਟ ਦੇਵਾਂਗੇ, ਸਵਾ ਦਸ ਲੱਖ ਰੁਪਏ ਦੀ ਕਾਰ।
ਸਵਾ ਦਸ ਲੱਖ ਦੀ, ਅਠਾਹਠ ਹਜ਼ਾਰ ਬਾਈ ਕਹਿੰਦਾ ਰਿਕਾਰਡ ਨਾਲ ਚੱਲੀ ਆ। ਤੇ ਇੱਧਰ ਆ ਗਈ ਚਿੱਟੇ ਰੰਗ ਚ ਇਨੋਵਾ ਕ੍ਰਿਸਟਾ, ਦੱਸਿਓ ਜੀ।
ਇਹ ਚਿੱਟੇ ਰੰਗ ਦੇ ਕ੍ਰਿਸਟਾ ਲੈ ਕੇ ਆਏ ਆ, ਜਿਹੜੇ ਸਾਡੇ ਟੈਕਸੀ ਵੀਰਾਂ ਨੇ ਛੋਟੇ ਪੈਸਿਆਂ 'ਚ ਆਪਣਾ ਕੰਮ ਦਾ ਸੁਪਨਾ ਪੂਰਾ ਕਰਨਾ। ਇਹ ਟੈਕਸੀ ਵੀਰਾਂ ਵਾਸਤੇ ਸਪੈਸ਼ਲ ਕਾਰ ਹੈ। P B zero ਇੱਕ ਪਰਮਿਟ ਵਾਲੀ ਕਾਰ ਰਹੇਗੀ।
ਠੀਕ ਹੈ।
ਆਲ ਇੰਡੀਆ ਪਰਮਿਟ ਰਹੇਗਾ P B zero ਇੱਕ, ਤੇ ਬਹੁਤ ਛੋਟਾ ਰੇਟ ਦੇਵਾਂਗੇ ਤੁਹਾਨੂੰ ਕਾਰ ਦਾ। ਤਿੰਨੋਂ ਚਾਬੀਆਂ ਨਾਲ ਦੱਸੇ, ਤਿੰਨੋਂ ਚਾਬੀਆਂ ਨਾਲ ਦੇਵਾਂਗੇ ਇਹਦੀਆਂ।
ਠੀਕ ਹੈ।
ਯੈਸ ਨੋ ਪ੍ਰਾਈਸ ਸਵਾ ਗਿਆਰਾਂ ਲੱਖ ਰੁਪਏ ਦੀ, ਉੱਨੀ ਮਾਡਲ।
ਉੱਨੀ ਮਾਡਲ।
ਉੱਨੀ ਮਾਡਲ, ਸਵਾ ਗਿਆਰਾਂ ਲੱਖ ਰੁਪਏ ਦੀ, ਮੈਨੂਅਲ, ਟੈਕਸੀ ਵੀਰਾਂ ਵਾਸਤੇ ਖਾਸ ਕਾਰ ਹੈ, ਖਾਸ।
ਅੱਛਾ, ਇਹ ਇਹਦੇ ਟੈਕਸ ਪੇਪਰ ਕੰਪਲੀਟ ਆ?
ਸਭ ਪੇਪਰ ਕੰਪਲੀਟ ਮਿਲੂਗਾ ਜੀ। ਸਵਾ ਗਿਆਰਾਂ ਲੱਖ ਰੁਪਏ, ਸੁਣ ਲਓ ਰੇਟ।
ਠੀਕ ਹੈ।
ਫੋਨ ਤੇ ਬੁੱਕ ਹੋਏ ਨੇ ਗੱਡੀ, ਲੋਨ ਕਹੋਗੇ ਲੋਨ ਵੀ ਕਰਾ ਦਿਆਂਗੇ ਇੱਥੇ।
ਕਿੰਨੇ ਦਾ ਹੋ ਜਾਊਗਾ?
ਲੋਨ ਤੇ ਤੁਸੀਂ ਦੋ ਤਿੰਨ ਲੱਖ ਰੁਪਏ ਦੇ ਕੇ ਬਾਕੀ ਲੋਨ ਕਰਾ ਲਓ।
ਲਓ ਜੀ, ਦੋ ਤਿੰਨ ਲੱਖ ਰੁਪਇਆ ਦਿਓ, ਟੈਕਸੀ 'ਚ ਪਾ ਸਕਦੇ ਹੋ ਬਾਈ, ਵਧੀਆ ਕੰਡੀਸ਼ਨ ਦੀ ਕਾਰ ਹੈ। ਤੇ ਇੱਧਰ ਖੜੀ ਆ ਹੋਂਡਾ ਦੀ ਅਮੇਜ ਕਾਰ, ਦੱਸੋ ਵੀਰੇ।
ਇਹ ਤੁਹਾਡੇ ਲੈ ਕੇ ਹੋਂਡਾ ਦੀ ਅਮੇਜ ਦੋ ਹਜ਼ਾਰ ਉੱਨੀ ਡੀਜ਼ਲ ਦੇ ਵਿੱਚ ਰਹੇਗੀ ਕਾਰ, ਪਹਿਲੇ ਨਾਂ ਦੀ।
ਠੀਕ ਹੈ।
ਬਹੁਤ ਸੋਹਣੀ ਕਾਰ, ਅਲੋਏ ਟਾਇਰ ਲੱਗੇ ਹੋਏ, ਇੰਟੀਰੀਅਰ ਡਿਊਲ ਇੰਟੀਰੀਅਰ ਹੈ ਵੀ, ਤੁਸੀਂ ਦੇਖ ਸਕਦੇ ਹੋ।
ਜੀ।
ਤਾਂ ਤਾਂ ਜੱਸੇ ਡੀਜ਼ਲ ਦੀਆਂ ਹੋਂਡਾ ਬਹੁਤ ਘੱਟ ਮਿਲਦੀਆਂ।
ਨਹੀਂ ਮਿਲਦੀ ਵੀਰੇ, ਹਾਂ।
ਜਿਹਦੀ ਕਿ ਐਵਰੇਜ ਐਵਰੇਜ ਦਾ ਕੋਈ ਕਹਿਣਾ ਹੀ ਕੁਛ ਨਹੀਂ ਇਹਦਾ। ਤੇ ਰੇਟ ਇਹਦਾ ਬਿਲਕੁਲ ਛੋਟੇ ਪ੍ਰਾਈਸ ਤੇ ਦੇ ਦਾਂਗੇ, ਸਵਾ ਪੰਜ ਲੱਖ ਰੁਪਏ ਦੀ ਕਾਰ, ਦੋ ਹਜ਼ਾਰ ਪੰਦਰਾਂ ਅ, ਦੋ ਹਜ਼ਾਰ ਉੱਨੀ ਮਾਡਲ ਦੀ ਕਾਰ ਦੇ ਦਾਂਗੇ।
ਐਵਰੇਜ ਦਾ ਤੋੜ ਹੀ ਨਹੀਂ। ਹੂੰ। ਦੋ ਹਜ਼ਾਰ ਉੱਨੀ ਮਾਡਲ ਡੀਜ਼ਲ ਦੀ Honda Amaze extra ਅਲਾਏ ਟਾਇਰਾਂ ਦੇ ਨਾਲ ਕਿੰਨੇ ਦੀ?
ਸਵਾ ਪੰਜ ਲੱਖ ਰੁਪਏ। ਜਿਹੜਾ ਜੱਸਾ ਵੀਡੀਓ ਦੇਖ ਕੇ ਆ ਗਿਆ, ਪੰਜ ਲੱਖ ਦਸ ਹਜ਼ਾਰ ਦੀ ਗੱਡੀ ਲੈ ਗਿਆ ਸਾਡੇ ਕੋਲ।
ਸਵਾ ਪੰਜ ਲੱਖ ਦੀ। ਪੰਜ ਲੱਖ ਦਸ ਹਜ਼ਾਰ ਦੀ ਗੱਡੀ ਮਿਲ ਜੂ, ਸੱਠ ਸੱਤਰ ਹਜ਼ਾਰ ਰੁਪਇਆ ਲੈ
ਕਮੈਂਟ ਸ਼ੇਅਰ ਨਾ ਭੁੱਲਿਆ ਕਰੋ ਮੇਰੇ ਮਿੱਤਰੋ, ਰੇਟ ਅਸੀਂ ਦੇ ਦਿਆਂਗੇ ਤੁਹਾਨੂੰ।
ਸੱਠ ਸੱਤਰ ਹਜ਼ਾਰ ਡਾਊਨ ਪੇਮੈਂਟ ਵਾਧੂ ਆ।
ਹੋ ਜਾਏਗਾ, ਹੋ ਜਾਏਗਾ।
ਠੀਕ ਹੈ। ਅੱਗੇ ਆ ਗਈ ਬਾਈ ਜੀ ਮਹਿੰਦਰਾ ਦੀ ਬਲੈਰੋ ਗੱਡੀ, ਇੱਕ ਨਹੀਂ ਦੋ ਨੇ, ਇੱਧਰ ਵੀ ਖੜੀ ਆ, ਦੋਨੇ ਹੀ ਤੇਰਾਂ ਮਾਡਲ ਨੇ।
ਦੋਨੇ ਤੇਰਾਂ ਮਾਡਲ, ਦੋਨੇ ਲੋਹੇ ਟੱਪਾ ਲੱਗੇ ਹੋਏ ਮਹਿੰਗੇ, ਦੋਨੇ ਸੰਭਲੀਆਂ ਕਾਰਾਂ।
ਹਾਂ। ਠੀਕ ਹੈ। ਪੰਜਾਬ ਨੰਬਰ।
ਅੱਜ ਲੈ ਕੇ ਆਏ, ਸਾਡੇ ਕੋਲ ਮਹਿ- ਮਹਿੰਦਰਾ ਬਲੈਰੋ ਜੱਸੇ ਬਹੁਤ ਡਿਮਾਂਡ ਆਉਂਦੀ ਆ, ਗੱਡੀ ਆਂਦੇ ਸੇ ਵਿਕ ਜਾਂਦੀ।
ਹੂੰ।
ਅੱਜ ਤੁਹਾਡੇ ਦੋ ਦੋ ਗੱਡੀਆਂ ਲੈ ਆਂਦੇ ਆ, ਦੋ ਨਹੀਂ ਚਾਰ ਹੈਗੀਆਂ ਬਲੈਰੋ, ਤੁਹਾਨੂੰ ਦਿਖਾ ਦੋ ਰਹੇ ਆ।
ਠੀਕ ਹੈ।
ਇਸ ਤੋਂ ਇਲਾਵਾ ਤੁਹਾਨੂੰ ਚੌਦਾਂ ਮਾਡਲ ਮਿਲ ਜੂ, ਸੋਲਾਂ ਮਾਡਲ ਵੀ ਮਿਲ ਜੂਗੀ।
ਠੀਕ ਹੈ। ਠੀਕ ਹੈ।
ਫਿਲਹਾਲ ਤੁਹਾਨੂੰ ਦੋ ਦੇਣ ਲੱਗੇ ਬਲੈਰੋ ਤੇਰਾਂ ਮਾਡਲ ਦੀਆਂ ਦੋਨੇ ਹੀ, ਤੇ ਬਹੁਤ ਛੋਟੇ ਰੇਟ ਤੁਹਾਨੂੰ ਕਾਰਾਂ ਦੇ ਦੇਣੀ ਆ, ਤਿੰਨ ਲੱਖ ਪਚਾਸੀ ਹਜ਼ਾਰ ਦੀ ਦੋਨੋਂ, ਜਿਹੜੀ ਮਰਜ਼ੀ ਕਾਰ ਲੈ ਜਾਓ ਅਲੋਏ ਟਾਇਰ ਦੇ ਨਾਲ।
ਲਓ ਜੀ, ਦੋਨਾਂ ਦੀ ਬਈ ਦਿਖਾ ਦੇ ਟਾਇਰ, ਟਾਇਰ ਟੱਪੇ ਵਧੀਆ ਪਏ ਹੋਏ ਨੇ ਆ, ਸਟੀਲ ਵੀਲ ਪਏ ਹੋਏ ਨੇ ਨਾ, ਤੇ ਦੋਨਾਂ ਦੋਨੀ ਤੇਰਾਂ ਮਾਡਲ ਨੇ ਤੇ ਦੋਨਾਂ ਦੀ ਕੰਡੀਸ਼ਨ ਇੱਕੋ ਜਿਹੀ ਆ, ਵਧੀਆ ਕੰਡੀਸ਼ਨ, ਪੱਕੇ ਪੰਜਾਬ ਨੰਬਰ ਦੀਆਂ ਗੱਡੀਆਂ ਨੇ ਤੇ ਤਿੰਨ ਲੱਖ ਪਚਾਸੀ ਹਜ਼ਾਰ ਦੀ ਜਿਹੜੀ ਮਰਜ਼ੀ।
ਫਿਕਸ ਪ੍ਰਾਈਸ ਨਾਲ ਰਹੂਗੀ।
ਹਾਂ।
ਮਾਨਤਾਨ ਕੋਈ ਨਹੀਂ, ਤਿੰਨ ਲੱਖ ਪਚਾਸੀ ਹਜ਼ਾਰ ਕਾਰ ਦੇ ਦਿਆਂਗੇ।
ਠੀਕ ਹੈ। ਦੋਨਾਂ ਚੋਂ ਜਿਹੜੀ ਮਰਜ਼ੀ ਲੈ ਜਾਓ ਬਈ, ਇੱਕ ਦਾ ਜਲੰਧਰ ਨੰਬਰ ਆ, ਇੱਕ ਦਾ ਲੁਧਿਆਣਾ ਨੰਬਰ ਆ। ਅੰਦਰੋਂ ਦਿਖਾਉਣੀ ਆ, ਅੰਦਰੋਂ ਵੀ ਦਿਖਾ ਦੇ ਬਈ।
ਇਹ ਹਲੇ ਜੱਸੇ ਰੈਡੀ ਹੋਣੀ ਹੈ, ਹਲੇ ਕੰਪਾਊਂਡ ਡਰਾਈ ਕਲੀਨ ਹੋਣੀ ਹੈ, ਕਾਰ ਕਰਕੇ ਦੇਵਾਂਗੇ।
ਠੀਕ ਹੈ। ਇਹ ਵਾਲੀ ਗੱਡੀ ਬਾਈ ਹਲੇ ਜਸਟ ਆਈ ਹੋਈ ਆ, ਇਹ ਤਿਆਰ ਕਰਾ ਕਰਾ ਕੇ ਮਿਲੂਗੀ। ਆ ਦੂਜੀ ਤਿਆਰ ਆ?
ਦੋਨੇ।
ਤਿਆਰ ਦੂਜੀ ਵੀ ਨਹੀਂ ਹੈਗੀ। ਗੱਡੀਆਂ ਥੋੜੀਆਂ ਗੰਦੀਆਂ ਨੇ ਕਿਉਂਕਿ ਹੁਣੀ ਆਈਆਂ ਨੇ। ਦਿਖਾ ਬਾਈ, ਉਦਾਂ ਕੰਡੀਸ਼ਨ ਦੀਆਂ ਵਧੀਆ ਨੇ, ਅੰਦਰੋਂ ਵੀ ਬਾਹਰੋਂ ਵੀ। ਤਿੰਨ ਲੱਖ ਪਚਾਸੀ ਹਜ਼ਾਰ ਚ ਦੋਨਾਂ ਚੋਂ ਜਿਹੜੀ ਮਰਜ਼ੀ ਗੱਡੀ ਲੈ ਜਿਓ। ਤੇ ਅੱਗੇ ਆ ਗਈ X U V ਪੰਜ ਸੌ, ਦੱਸਿਓ ਵੀਰੇ ਇਹਦੇ ਬਾਰੇ।
X U V ਪੰਜ ਸੌ, ਪੰਦਰਾਂ ਮਾਡਲ, ਪਹਿਲੇ ਨਾਂ ਦੀ, ਅਲੋਏ ਟਾਇਰ ਮਾਡਲ W ਛੇ ਆ, ਕਨਵਰਟਡ W ਅੱਠ ਆ, ਅਲੋਏ ਟਾਇਰ W ਅੱਠ ਵਾਲੇ ਲੱਗੇ ਹੋਏ, ਤੁਸੀਂ ਦਿਖਾ ਸਕਦੇ ਹੋ।
ਹੂੰ। ਠੀਕ ਹੈ।
ਥੋੜੇ ਗੱਡੀ ਹਲੇ ਕਲੀਨਿੰਗ ਦਾ ਕੰਮ ਰਹਿੰਦਾ ਜੀ ਇਹਦਾ।
ਹੂੰ।
ਗੱਡੀ ਬਹੁਤ ਨਵੀਂ ਕਾਰ ਆ ਜੀ, ਪਹਿਲੇ ਨਾਂ ਦੀ ਕਾਰ, ਸੰਭਲੀ ਕਾਰ ਦਿਆਂਗਾ ਬਹੁਤ ਛੋਟੇ ਰੇਟਾਂ ਦੇ ਨਾਲ, ਪੰਜ ਲੱਖ ਤੇ ਚਾਲੀ ਹਜ਼ਾਰ ਫਿਕਸ ਪ੍ਰਾਈਸ ਨਾਲ ਕਾਰ ਦੇ ਦਾਂਗਾ।
ਪੰਦਰਾਂ ਮਾਡਲ, ਪਹਿਲੇ ਨਾਂ ਦੀ।
ਪਹਿਲੇ ਨਾਂ ਦੀ।
ਪੰਜ ਲੱਖ ਚਾਲੀ ਹਜ਼ਾਰ ਦੀ ਮਿਲ ਜੂ।
ਆਸਕਿੰਗ ਪੰਜ ਪਚੱਤਰ, ਜਿਹੜਾ ਤੇਰੀ ਵੀਡੀਓ ਦੇਖਿਆ ਪੰਜ ਚਾਲੀ ਫਿਕਸ ਪ੍ਰਾਈਸ।
ਤੇ ਡਾਊਨ ਪੇਮੈਂਟ ਕਿੰਨੀ ਦੀ?
ਡਾਊਨ ਪੇਮੈਂਟ ਡੇਢ ਤੋਂ ਦੋ ਲੱਖ ਰੁਪਇਆ ਲਿਆਓ।
ਅੱਛਾ, ਬਲੇਰੋਆਂ ਤੇ ਲੋਨ ਹੋ ਜਾਊਗਾ?
ਬਲੈਰੋ ਤੇ ਵੀ ਲੋਨ ਹੋ ਜਾਏਗਾ, ਢਾਈ ਤੋਂ ਤਿੰਨ ਲੱਖ ਦਾ ਲੋਨ ਹੋ ਜਾਏਗਾ।
ਢਾਈ ਤੋਂ ਤਿੰਨ ਲੱਖ ਦਾ ਬਲੈਰੋਆਂ ਤੇ ਲੋਨ ਹੋ ਜਾਊਗਾ, ਸ- ਲੱਖ ਸਵਾ ਲੱਖ ਇਹਨਾਂ ਵਾਸਤੇ।
ਮਿੱਤਰਾ, ਗੱਡੀ ਦਿਖਾ।
ਛੋਟੀ ਡਾਊਨ ਪੇਮੈਂਟ ਇਹਦੇ ਵਾਸਤੇ। ਕੰਡੀਸ਼ਨ ਦੀ ਗੱਡੀ ਇਹ ਵੀ ਪੂਰੀ ਵਧੀਆ ਬਾਈ।
ਦਿਖਾ ਦੇ ਇੱਕ ਵਾਰੀ, ਵਧੀਆ ਸੰਭਲੀ ਕਾਰ ਹੈ।
ਚੈੱਕ ਕਰ ਲਓ। ਪੀ ਬੀ ਦਸ ਲੁਧਿਆਣੇ ਦਾ ਨੰਬਰ ਆ, ਪੰਦਰਾਂ ਸੌ ਨੱਬੇ। ਬੇਸ਼ੱਕ ਰਿਕਾਰਡ ਕਢਾ ਲਿਓ, ਰਿਕਾਰਡ ਨਾਲ ਹੀ ਚੱਲੀ ਆ। ਤੇ ਬਾਈ ਇਹਨਾਂ ਚੋਂ ਕੋਈ ਵੀ ਗੱਡੀ ਲੈਣੀ ਆ ਤੁਸੀਂ, ਤੁਸੀਂ ਆਉਣਾ Radhe Motors Jalandhar, ਸਕਰੀਨ ਤੇ ਨੰਬਰ ਚੱਲਦੇ ਨੇ, ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।